ਸਤਿ ਸ਼੍ਰੀ ਅਕਾਲ ਦੋਸਤੋ, Dream Job institute ਦੇਖ ਰਹੇ ਸਾਰੇ ਹੀ ਸਟੂਡੈਂਟਸ ਦਾ ਮੈਂ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦਾ। ਜੇਕਰ ਤੁਸੀਂ ਵੀ ਪੰਜਾਬ ਲੈਵਲ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਜੀਕੇ ਦੀ, ਜਿਹੜੀ ਕਿ ਐਗਜ਼ਾਮ ਦੇ ਪੁਆਇੰਟ ਆਫ View ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇਹ ਵੀਡੀਓ ਦਾ ਸੈਕਿੰਡ ਪਾਰਟ ਆ। ਜੇਕਰ ਤੁਸੀਂ ਪਹਿਲਾਂ ਵਾਲਾ ਪਾਰਟ ਨਹੀਂ ਦੇਖਿਆ ਤਾਂ ਤੁਸੀਂ ਇੱਕ ਵਾਰੀ ਜਾ ਕੇ ਉਹਨੂੰ ਜ਼ਰੂਰ ਦੇਖ ਲਓ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦਿੱਤਾ, ਠੀਕ ਹੈ। ਆਓ ਆਪਾਂ ਸਟਾਰਟ ਕਰਦੇ ਹਾਂ ਆਪਣੇ ਕੁਐਸਚਨ ਨੰਬਰ 1 ਤੋਂ, ਸੌਰੀ, 31 ਤੋਂ। ਹਰਿਆਣੇ ਦਾ ਨਿਰਮਾਣ ਪੰਜਾਬ ਵਿੱਚੋਂ ਕਦੋਂ ਕੀਤਾ ਗਿਆ? ਕਦੋਂ ਕੀਤਾ ਗਿਆ ਸੀਗਾ? 1966 ਦੇ ਵਿੱਚ, 1966 ਦੇ ਵਿੱਚ। ਜੇ ਇੱਥੇ ਕੁਐਸਚਨ ਬਣਦਾ ਕਈ ਵਾਰੀ, ਪੰਜਾਬ ਦੀ ਆਖਰੀ ਵਾਰ ਵੰਡ ਕਦੋਂ ਹੋਈ? ਤੁਸੀਂ ਬਣਾ ਲਓ, ਜੇ ਤੁਸੀਂ ਨੋਟ ਕਰ ਰਹੇ ਹੋ ਤਾਂ ਤੁਸੀਂ ਬਣਾ ਸਕਦੇ ਹੋ ਕੁਐਸਚਨ ਨੂੰ। ਪੰਜਾਬ ਦੀ ਆਖਰੀ ਵਾਰ ਵੰਡ ਕਦੋਂ ਹੋਈ? ਫਿਰ ਵੀ ਤੁਹਾਡਾ ਆਨਸਰ ਹੋਊਗਾ 1966, ਠੀਕ ਹੈ। 1966 ਨੂੰ ਪੰਜਾਬ ਦੀ ਆਖਰੀ ਵਾਰ ਵੰਡ ਹੋਈ। ਤੇ ਪੁੱਛਿਆ ਜਾਂਦਾ ਪੰਜਾਬੀ ਸੂਬੇ ਦਾ ਮੋਢੀ ਕੌਣ ਆ, ਹੈ ਨਾ? ਫਿਰ ਆਊਗਾ ਤੁਹਾਡਾ ਆਨਸਰ ਮਾਸਟਰ ਤਾਰਾ ਸਿੰਘ, ਮਾਸਟਰ ਤਾਰਾ ਸਿੰਘ, ਠੀਕ ਹੈ। ਨੈਕਸਟ ਚੱਲਦੇ ਹਾਂ। ਨਗਰ ਨਿਗਮ ਦੇ ਮੁਖੀ ਨੂੰ ਕੀ ਕਿਹਾ ਜਾਂਦਾ? ਨਗਰ ਨਿਗਮ ਦੇ ਮੁਖੀ ਨੂੰ ਕਿਹਾ ਜਾਂਦਾ ਜੀ ਮੇਅਰ। ਨੈਕਸਟ, ਪੰਜਾਬ ਦੇ ਕਿੰਨੇ ਸ਼ਹਿਰਾਂ ਵਿੱਚ ਨਗਰ ਨਿਗਮ ਦੀ ਸਥਾਪਨਾ ਕੀਤੀ ਗਈ ਹੈ? ਕਿੰਨਿਆਂ 'ਚ ਕੀਤੀ ਗਈ ਹੈ ਜੀ? 13 ਦੇ ਵਿੱਚ। ਨੈਕਸਟ, ਪੰਜਾਬ ਵਿੱਚ ਕਿੰਨੇ ਜ਼ਿਲ੍ਹਾ ਪ੍ਰੀਸ਼ਦ ਹਨ? ਸਿੱਧਾ ਪੁੱਛਿਆ ਹੋਇਆ ਤੁਹਾਨੂੰ, ਪੰਜਾਬ ਦੇ ਵਿੱਚ ਜ਼ਿਲ੍ਹੇ ਕਿੰਨੇ ਨੇ, ਠੀਕ ਹੈ। ਆਪਾਂ ਕਨਫਿਊਜ਼ ਨਹੀਂ ਹੋਣਾ ਇਹ 'ਚ। ਕਿੰਨੇ ਜ਼ਿਲ੍ਹੇ ਨੇ ਪੰਜਾਬ ਦੇ ਵਿੱਚ? 23। 23ਵਾਂ ਜ਼ਿਲ੍ਹਾ ਮਲੇਰਕੋਟਲਾ, ਇਹ ਕਦੋਂ ਬਣਿਆ? ਠੀਕ ਹੈ, ਮਲੇਰਕੋਟਲਾ ਜ਼ਿਲ੍ਹਾ ਕਦੋਂ ਬਣਿਆ ਇਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ, ਕਿਉਂਕਿ ਜਿਹੜੇ ਬੱਚੇ ਮੇਰੇ ਕੋਲ ਰੈਗੂਲਰ ਸਟੱਡੀ ਕਰਦੇ ਨੇ ਤੇ ਉਹਨਾਂ ਬੱਚਿਆਂ ਨੂੰ ਤਾਂ ਚੰਗੀ ਤਰ੍ਹਾਂ ਪਤਾ ਵਾ, ਤੇ ਜੇਕਰ ਤੁਸੀਂ ਬਾਹਰੋਂ ਵੀ ਆ ਤਾਂ ਤੁਹਾਨੂੰ ਵੀ ਪਤਾ ਹੋਊਗਾ ਕਿ ਮਲੇਰਕੋਟਲਾ ਡਿਸਟ੍ਰਿਕਟ ਕਦੋਂ ਬਣਿਆ, ਠੀਕ ਹੈ। ਨੈਕਸਟ, ਸੂਚਨਾ ਦਾ ਅਧਿਕਾਰ ਪੰਜਾਬ ਵਿੱਚ ਕਦੋਂ ਲਾਗੂ ਹੋਇਆ? ਕਦੋਂ ਹੋਇਆ ਸੀਗਾ? 2005 ਦੇ ਵਿੱਚ, 2005 ਦੇ ਵਿੱਚ। ਨੈਕਸਟ, ਪੰਜਾਬ ਵਿੱਚ ਪੰਚਾਇਤੀ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਆ? ਪੰਚਾਇਤੀ ਮੈਂਬਰ ਬਣਨ ਦੇ ਲਈ, ਮਤਲਬ ਜਿਹਨੂੰ ਆਪਾਂ ਪੰਚ ਕਹਿ ਦਿੰਦੇ ਆ, ਪੰਚ ਬਣਨ ਲਈ ਉਮਰ ਕਿੰਨੀ ਹੋਣੀ ਚਾਹੀਦੀ ਹੈ? 21 ਸਾਲ, ਠੀਕ ਹੈ। ਪੰਜਾਬ ਵਿੱਚ ਗ੍ਰਾਮ ਪੰਚਾਇਤਾਂ ਦਾ ਕਾਰਜਕਾਲ ਕਿੰਨਾ ਹੈ? ਕਿੰਨਾ ਜੀ? 5 ਸਾਲ।
ਨੈਕਸਟ, ਪੰਜਾਬ ਨਗਰ ਨਿਗਮ ਦੇ ਮੁਖੀ ਦਾ ਕਾਰਜਕਾਲ ਕਿੰਨਾ? ਕਿੰਨਾ ਜੀ? 5 ਸਾਲ। ਨੈਕਸਟ, ਪੰਜਾਬ ਵਿੱਚ ਪੰਚਾਇਤੀ ਰਾਜ ਐਕਟ ਕਦੋਂ ਪਾਸ ਕੀਤਾ ਗਿਆ? ਕਦੋਂ ਕੀਤਾ ਗਿਆ ਜੀ? 1994 ਦੇ ਵਿੱਚ। ਕਦੋਂ? 1994 ਦੇ ਵਿੱਚ। ਨੈਕਸਟ, ਜ਼ਿਲ੍ਹਾ ਪ੍ਰੀਸ਼ਦ ਦਾ ਕਾਰਜਕਾਲ ਕਿੰਨਾ? ਕਿੰਨਾ ਜੀ? 5 ਸਾਲ। ਬਲਾਕ ਸੰਮਤੀ ਦੇ ਮੁਖੀ ਨੂੰ ਕੀ ਕਿਹਾ ਜਾਂਦਾ? ਕੀ ਕਿਹਾ ਜਾਂਦਾ ਜੀ? ਪ੍ਰਧਾਨ ਕਿਹਾ ਜਾਂਦਾ। ਨੈਕਸਟ, ਰਾਜ ਵਿਧਾਨ ਸਭਾ ਦੇ ਉੱਚ ਸਦਨ ਦਾ ਕੀ ਨਾਂ ਹੈ? ਵਿਧਾਨ ਪ੍ਰੀਸ਼ਦ। ਵਿਧਾਨ ਪ੍ਰੀਸ਼ਦ। ਪੰਜਾਬ ਰਾਜ ਵਿਧਾਨ ਸਭਾ ਦੇ ਸਪੀਕਰ ਦੀ ਚੋਣ ਕੌਣ ਕਰਦਾ ਹੈ? ਕੌਣ ਕਰਦਾ ਜੀ? ਵਿਧਾਨ ਸਭਾ ਦੇ ਮੈਂਬਰ ਆਪਦੇ ਵਿੱਚੋਂ ਹੀ ਕਰਦੇ ਹੁੰਦੇ ਨੇ, ਠੀਕ ਹੈ। ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ, ਪੰਜਾਬ ਵਿਧਾਨ ਸਭਾ ਦੀਆਂ ਸੀਟਾਂ ਕਿੰਨੀਆਂ ਨੇ? 117। ਇੱਥੇ ਤੁਸੀਂ ਯਾਦ ਰੱਖ ਲੈਣਾ, ਵਿਧਾਨ ਦੇ ਕਿੰਨੇ ਅੱਖਰ ਨੇ? 3। ਤੇ ਇੱਥੇ ਵੀ ਕਿੰਨੇ ਅੱਖਰ ਨੇ? 3। ਰਾਜ ਦੇ ਕਿੰਨੇ ਅੱਖਰ ਨੇ? 2। ਇੱਥੇ ਤੁਸੀਂ ਕਿੰਨੇ ਲਿਖਣਾ? ਸੌਰੀ, ਰਾਜ ਦੇ ਕਿੰਨੇ ਅੱਖਰ ਨੇ? 2। ਸੌਰੀ, ਲੋਕ ਸਭਾ ਦੇ ਕਿੰਨੇ ਅੱਖਰ ਨੇ? 2। ਠੀਕ ਹੈ। ਕਿੰਨੀਆਂ ਸੀਟਾਂ ਨੇ? 13। ਰਾਜ ਨੂੰ ਤੁਸੀਂ ਐਜ਼ it is ਯਾਦ ਕਰਨਾ ਪੈਣਾ। ਰਾਜ ਦੀਆਂ ਕਿੰਨੀਆਂ ਸੀਟਾਂ ਨੇ? 7। ਨੈਕਸਟ, ਪੰਚਾਇਤੀ ਰਾਜ ਦਾ ਆਧਾਰ ਪੱਧਰ ਕੀ ਹੈ? ਕੀ ਹੈ ਜੀ? ਗ੍ਰਾਮ ਸਭਾ ਜਾਂ ਗ੍ਰਾਮ ਪੰਚਾਇਤ ਜਾਂ ਗ੍ਰਾਮ ਸਭਾ। ਨੈਕਸਟ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜੱਜਾਂ ਦੀ ਮਨਜ਼ੂਰਸ਼ੁਦਾ ਗਿਣਤੀ ਕਿੰਨੀ ਆ? ਕਿੰਨੀ ਆ ਜੀ? 85 ਜੱਜ ਨੇ ਇਸ ਟਾਈਮ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਨੈਕਸਟ, ਆਜ਼ਾਦੀ ਤੋਂ ਪਹਿਲਾਂ ਇਕਜੁੱਟ ਪੰਜਾਬ ਵਿੱਚ ਹਾਈ ਕੋਰਟ ਦੀ ਸਥਾਪਨਾ ਕਿੱਥੇ ਕੀਤੀ ਗਈ ਸੀ? ਇਹ ਸਾਂਝੇ ਪੰਜਾਬ ਦੀ ਗੱਲ ਕਰਦਾ। ਇਕਜੁੱਟ ਮਤਲਬ ਜਿੰਨਾ ਵੀ ਚਾਹੇ ਪੰਜਾਬ ਸੀ, ਥੋੜ੍ਹਾ ਹਰਿਆਣਾ ਸੀਗਾ, ਰਾਜਸਥਾਨ, ਆਪਣੇ ਹਿਮਾਚਲ ਪ੍ਰਦੇਸ਼ ਸੀਗਾ, ਠੀਕ ਹੈ, ਅਤੇ ਇੱਧਰੋਂ ਲਹਿੰਦਾ ਪੰਜਾਬ ਮਤਲਬ ਪਾਕਿਸਤਾਨ ਪੰਜਾਬ, ਜਦੋਂ ਸਾਰਾ ਇਕੱਠਾ ਸੀ ਤਾਂ ਸਾਰਿਆਂ ਦੀ ਸਾਂਝੀ ਹਾਈ ਕੋਰਟ ਕਿਹੜੀ ਸੀ? ਲਾਹੌਰ 'ਚ ਸਥਾਪਿਤ ਕੀਤੀ ਗਈ ਸੀ, ਠੀਕ ਹੈ, ਯਾਦ ਰੱਖਣਾ। ਨੈਕਸਟ, 1966 ਤੋਂ ਪਹਿਲਾਂ ਸ਼ਿਮਲਾ ਹਾਈ ਕੋਰਟ ਦਾ ਅਧਿਕਾਰ ਖੇਤਰ ਕਿਹੜਾ ਸੀ? ਕਿਹੜਾ ਕਿਹੜਾ ਸੀਗਾ? ਪੰਜਾਬ, ਦਿੱਲੀ, ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ, ਠੀਕ ਹੈ, ਚਾਰੇ ਸ਼ਿਮਲਾ ਹਾਈ ਕੋਰਟ ਦੇ ਅੰਡਰ ਆਉਂਦੇ ਸੀ। ਨੈਕਸਟ, ਅਨੰਦਪੁਰ ਸਾਹਿਬ ਦਾ ਮਤਾ ਕਦੋਂ ਪਾਸ ਕੀਤਾ ਗਿਆ? ਕਦੋਂ ਕੀਤਾ ਗਿਆ? 1973 ਦੇ ਵਿੱਚ। 1973 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਉਹ ਪਾਸ ਕੀਤਾ ਗਿਆ ਸੀ।
ਨੈਕਸਟ ਚੱਲਦੇ ਹਾਂ। ਅਨੰਦਪੁਰ ਸਾਹਿਬ ਦਾ ਮਤਾ ਪੰਜਾਬ ਦੀ ਕਿਹੜੀ ਪਾਰਟੀ ਦੁਆਰਾ ਪਾਸ ਕੀਤਾ ਗਿਆ ਸੀ? ਕਿਹਦੇ ਦੁਆਰਾ ਕੀਤਾ ਗਿਆ ਸੀ? ਸ਼੍ਰੋਮਣੀ ਅਕਾਲੀ ਦਲ। ਠੀਕ ਹੈ, ਪੰਜਾਬ ਦੀ ਸਭ ਤੋਂ ਪੁਰਾਣੀ ਪਾਰਟੀ ਵੀ ਹੈ ਸ਼੍ਰੋਮਣੀ ਅਕਾਲੀ ਦਲ। ਕਦੋਂ ਬਣੀ ਸੀ? 1921 ਦੇ ਵਿੱਚ। ਨੈਕਸਟ, ਰਾਜ ਵਿਧਾਨ ਸਭਾ ਦਾ ਮੁਖੀ ਕੌਣ ਸੀ? ਕੌਣ ਹੈ? ਸਪੀਕਰ। ਕੌਣ ਹੁੰਦਾ ਜੀ? ਸਪੀਕਰ। ਰਾਜ ਵਿਧਾਨ ਸਭਾ ਦਾ ਮੁਖੀ ਕੌਣ ਹੁੰਦਾ? ਸਪੀਕਰ। ਨੈਕਸਟ, ਪੰਜਾਬ ਦਾ ਰਾਜਪਾਲ ਆਪਣਾ ਅਸਤੀਫਾ ਪੱਤਰ ਕਿਸ ਨੂੰ ਸੌਂਪਦਾ? ਕਿਹਨੂੰ ਸੌਂਪਦਾ ਜੀ? ਰਾਸ਼ਟਰਪਤੀ ਨੂੰ ਸੌਂਪੂਗਾ। ਠੀਕ ਹੈ, ਵਰਤਮਾਨ ਸਮੇਂ ਪੰਜਾਬ ਦਾ ਰਾਜਪਾਲ ਕੌਣ ਆ? ਇਹ ਮੈਨੂੰ ਕਮੈਂਟ ਕਰਕੇ ਦੱਸ ਦਿਓ। ਪੰਜਾਬ ਦੇ ਕਿਸ ਮੁੱਖ ਮੰਤਰੀ ਨੂੰ ਭਾਰਤ ਦਾ ਰਾਸ਼ਟਰਪਤੀ ਬਣਨ ਦਾ ਮਾਣ ਮਿਲਿਆ? ਕਿਹਨੂੰ ਮਿਲਿਆ ਸੀ? ਗਿਆਨੀ ਜੈਲ ਸਿੰਘ। ਗਿਆਨੀ ਜੈਲ ਸਿੰਘ, ਜਿਹੜੇ ਕਿ ਭਾਰਤ ਦੇ ਰਾਸ਼ਟਰਪਤੀ ਵੀ ਰਹਿ ਚੁੱਕੇ ਨੇ। ਠੀਕ ਹੈ, ਯਾਦ ਰੱਖਣਾ। ਨੈਕਸਟ, ਰਾਸ਼ਟਰਪਤੀ ਸ਼ਾਸਨ ਦੇ ਦੌਰਾਨ ਪੰਜਾਬ ਦਾ ਪ੍ਰਬੰਧ ਕਿਸ ਦੁਆਰਾ ਕੀਤਾ ਜਾਂਦਾ? ਰਾਸ਼ਟਰਪਤੀ ਸ਼ਾਸਨ ਦੇ ਵਿੱਚ ਕਿਹਦੇ ਦੁਆਰਾ ਚਲਾਇਆ ਜਾਊਗਾ? ਰਾਸ਼ਟਰਪਤੀ ਦੇ ਦੁਆਰਾ। ਅੱਗੇ ਚੱਲਦੇ ਹਾਂ। ਪੰਜਾਬ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਦੇ ਕਿੰਨੇ ਪੱਧਰ ਨੇ? ਕਿੰਨੇ ਨੇ ਜੀ? ਤਿੰਨ। ਕਿਹੜੇ ਕਿਹੜੇ ਨੇ? ਸਭ ਤੋਂ ਹੇਠਾਂ ਇਦਾਂ ਇਦਾਂ ਬਣਾ ਲੈਂਦੇ ਹਾਂ ਆਪਾਂ ਇਹਨੂੰ। ਉੱਪਰ ਜ਼ਿਲ੍ਹਾ, ਠੀਕ ਹੈ, ਇੱਥੇ ਨਗਰ ਨਿਗਮ ਤੇ ਐਂਡ ਦੇ ਵਿੱਚ ਹੈਗੀ ਆ ਗ੍ਰਾਮ ਪੰਚਾਇਤ। ਠੀਕ ਹੈ, ਇਹਨੂੰ ਸਮਝ ਲਿਓ। ਨੈਕਸਟ, ਪੰਜਾਬ ਵਿਧਾਨ ਸਭਾ ਦੀ ਮੀਟਿੰਗ ਲਈ ਘੱਟੋ ਘੱਟ ਮੈਂਬਰਾਂ ਦੀ ਗਿਣਤੀ ਕਿੰਨੀ ਚਾਹੀਦੀ ਹੈ? ਕਿੰਨੀ ਹੋਣੀ ਚਾਹੀਦੀ ਹੈ? 12। ਨੈਕਸਟ, ਪੰਜਾਬ ਵਿਧਾਨ ਸਭਾ ਵਿੱਚ ਬਜਟ ਕੌਣ ਪੇਸ਼ ਕਰਦਾ? ਕੌਣ ਬਜਟ ਪੇਸ਼ ਕਰਦਾ ਹੁੰਦਾ? ਵਿੱਤ ਮੰਤਰੀ। ਵਰਤਮਾਨ ਸਮੇਂ ਪੰਜਾਬ ਦਾ ਵਿੱਤ ਮੰਤਰੀ ਕੌਣ ਆ? ਇਹ ਵੀ ਮੈਨੂੰ ਕਮੈਂਟ ਕਰਕੇ ਤੁਸੀਂ ਹੁਣੇ ਦੱਸ ਦਿਓ। ਪੰਜਾਬ ਰਾਜ ਵਿਜੀਲੈਂਸ ਕਮਿਸ਼ਨ ਦਾ ਚੇਅਰਪਰਸਨ ਕੌਣ ਹੁੰਦਾ ਹੈ? ਕੌਣ ਹੁੰਦਾ ਜੀ? Vigilance commissioner, vigilance commissioner. Next, Punjab ਸਭ ਤੋਂ ਪੁਰਾਣੀ ਰਾਜਨੀਤਿਕ ਪਾਰਟੀ ਕਿਹੜੀ ਹੈ? ਵੈਸੇ ਆਪਾਂ ਉੱਪਰ ਗੱਲ ਕਰ ਵੀ ਲਈ ਸੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਤੇ ਇਹਦੇ ਪਹਿਲੇ ਪ੍ਰਧਾਨ ਕੌਣ ਸੀਗੇ? ਸਰਦਾਰ ਸੁੰਦਰ ਸਿੰਘ ਮਜੀਠੀਆ।
ਨੈਕਸਟ, ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ ਦਾ ਆਧਾਰ ਕੀ ਆ? ਕਿਹਦੇ ਆਧਾਰ ਤੇ ਹੁੰਦੀ ਹੈ ਇਹਨਾਂ ਦੀ ਗਿਣਤੀ? ਆਬਾਦੀ ਦੇ ਆਧਾਰ ਤੇ। ਠੀਕ ਹੈ, ਕਿੰਨੀਆਂ ਸੀਟਾਂ ਨੇ? 117। ਪੰਜਾਬ ਵਿੱਚ ਕਿੰਨੀਆਂ ਮਿਊਨਿਸਪਲ ਕਮੇਟੀਆਂ ਹਨ? ਕਿੰਨੀਆਂ ਨੇ ਜੀ? 164, 164, ਯਾਦ ਰੱਖਣਾ। ਨੈਕਸਟ, ਓਕੇ, ਅੱਜ ਦੀ ਵੀਡੀਓ ਦੇ ਵਿੱਚ ਇੰਨੇ ਕੁਐਸਚਨ ਸੀਗੇ, ਆਪਾਂ 30 ਦੇ ਨੀਅਰ ਅਬਾਊਟ ਕੁਐਸਚਨ ਕੀਤੇ ਨੇ। ਤੇ ਤੁਸੀਂ ਨੋਟਸ ਜ਼ਰੂਰ ਬਣਾ ਲਓ, ਕਿਉਂਕਿ ਨੋਟਸਾਂ ਦੇ ਨਾਲ ਦੋ ਤੋਂ ਤਿੰਨ ਵਾਰੀ ਰਿਵਾਈਜ਼ ਹੋ ਜਾਂਦਾ ਹੁੰਦਾ। ਤੇ ਆਪਾਂ ਬਹੁਤ ਜਲਦ ਕਰੰਟ ਅਫੇਅਰ ਦੀ ਵੀ ਵੀਡੀਓ ਸਟਾਰਟ ਕਰਦੇ ਹਾਂ। Okay, thank you.